ਸਾਡੇ ਭਾਈ ਇਨਕੁਆਇਰੀਆਂ ਆਉਂਦੀਆਂ ਵੀ ਮੇਨ ਡੋਰ ਵਿੱਚ ਕੋਈ ਹੈਵੀ ਚੀਜ਼ ਦੱਸੋ ਜਿਹੜੀ ਸੌਖੀ ਟੁੱਟ ਨਾ ਸਕੇ।
ਹਾਂਜੀ।
ਘੌਣ ਮੱਖੀ, ਇਹ ਬਈ ਇਹ 100 ਸਾਲ ਦੀ ਗਾਰੰਟੀ ਹੈ ਇਹਦੀ ਬਈ ਆਹ ਦਰਵਾਜ਼ੇ ਦੀ।
ਦਰਵਾਜ਼ੇ ਦੀ।
ਬਿਲਕੁਲ ਜੀ। ਘੁੰਮ ਗਿਆ, ਖਰਾਬ ਹੋ ਗਿਆ, ਸਿੱਟ ਜਿਓ, ਜਿਹੜਾ ਮਰਜ਼ੀ ਚੱਕ ਕੇ ਦੋ ਲੈ ਜਿਓ।
ਬਾਈ ਬਾਈ ਕਿੰਨੇ ਬਾਈ ਕਿੰਨੇ ਦਾ ਦਰਵਾਜ਼ਾ ਜੇ ਗੱਲ ਕਰੀਏ?
ਜਿਹੜਾ ਮਰਜ਼ੀ ਬਣਾ ਲਓ ਸਾਈਜ਼, 8 ਫੁੱਟ ਤੱਕ, 8 ਫੁੱਟ ਤੱਕ ਜਿਹੜਾ ਮਰਜ਼ੀ ਸਾਈਜ਼ ਬਣਾ ਲਓ।
ਇਹ ਸਾਈਜ਼ 100 ਸਾਲ ਦੀ ਗਾਰੰਟੀ।
100 ਸਾਲ ਦੀ ਗਾਰੰਟੀ ਹੈ ਇਹਦੀ। ਤੋਂ ਵਧੀਆ ਸਮਾਨ।
ਹਾਂਜੀ।
25-2500, 3-3 ਹਜ਼ਾਰ ਦੇ ਤੁਸੀਂ ਦਰਵਾਜ਼ੇ ਦੇਖੇ ਹੀ ਹੈ।
ਹਾਂਜੀ।
ਤੇ ਅੱਜ ਦੇ ਟਾਈਮ 'ਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਜੀ ਪਾਲਿਸ਼ ਵਾਲੇ ਦਰਵਾਜ਼ੇ।
ਪਾਲਿਸ਼ ਵਾਲੇ।
ਪਾਲਿਸ਼ ਵਾਲੇ ਦਰਵਾਜ਼ਿਆਂ 'ਚ ਬਹੁਤ ਵੈਰਾਈਟੀ ਆਪਣੇ ਪਾਸ ਨਵੀਂ ਤੋਂ ਨਵੀਂ ਆਈ ਹੈ, ਡਿਜ਼ਾਈਨ ਆਏ ਜਿਹਨੂੰ ਘੌਣ ਮੱਖੀ ਕੁਛ ਲੱਗ ਗਿਆ ਵਾਪਸੀ ਹੈ।
ਅੱਛਾ, ਵਾਪਸੀ ਹੈ।
ਇਹ ਪਾਲਿਸ਼ਾਂ ਹੈਗੀਆਂ, 100 ਰੁਪਏ ਦਾ ਦਰਵਾਜ਼ਾ ਹੈਗਾ ਇਹ ਪਾਲਿਸ਼ ਦਾ ਫੁੱਟ।
ਤੇ 100 ਰੁਪਏ ਪਰ ਫੁੱਟ ਦਾ।
ਹਾਂਜੀ, ਤੇ ਆਪਣੇ ਨੂੰ ਨਾਰਮਲ ਦਰਵਾਜ਼ੇ ਦੀ ਪਾਲਿਸ਼ 2000 ਰੁਪਏ ਚ ਬਣ ਜਾਂਦੀ ਹੈ, 2000, 2200, 2500 ਤੱਕ ਐਂਡ।
ਠੀਕ ਹੈ।
ਕੋਈ 10,000 ਨਹੀਂ, 5000 ਨਹੀਂ, 6000 ਨਹੀਂ। ਤੇ ਉਸ ਤੋਂ ਹਿਸਾਬ ਨਾਲ ਹੈਵੀ ਕੁਆਲਿਟੀ ਚ ਆ ਦੇਖੋ ਪਾਲਿਸ਼ਾਂ, 100 ਰੁਪਏ ਫੁੱਟ ਤੋਂ ਲੈ ਕੇ 150 ਰੁਪਏ ਫੁੱਟ ਤੱਕ ਪਾਲਿਸ਼ਾਂ ਆਪਣੇ ਪਾ ਅਵੇਲੇਬਲ ਹੈਗੀਆਂ।
ਹਾਂਜੀ। ਤੇ ਬਾਈ ਆਪ ਆਪ ਤਿਆਰ ਕਰਦੇ ਹੋ ਸਾਰੀ ਪਾਲਿਸ਼ ਵਗੈਰਾ ਇੱਥੇ ਬਚਦੀ ਹੈ?
ਬਿਲਕੁਲ ਬਿਲਕੁਲ ਬਿਲਕੁਲ। ਆਪਣਾ ਗੋਦਾਮ ਤੁਹਾਨੂੰ ਦਿਖਾਇਆ ਸੀਗਾ, ਉਹਦੇ ਵਿੱਚ ਹੈਗਾ। ਇਹ ਦਰਵਾਜ਼ੇ ਪੂਰੇ ਹੈਵੀ ਕੁਆਲਿਟੀ ਚ ਤਿਆਰ ਹੋਏ ਆ। ਕੋਈ ਦਿਸ
ਕੀ ਰੇਟ ਕੀ ਨੇ ਇਹਨਾਂ ਦੀ ਗੱਲ ਕਰੀਏ?
ਇਹ ਮਤਲਬ 200 ਰੁਪਏ ਫੁੱਟ ਤੋਂ ਇਹ ਸ਼ੁਰੂ ਹੋ ਜਾਂਦੀ ਹੈ 1 mm।
ਥੋੜਾ ਉੱਪਰ ਚਲੇ ਜਾਂਦੇ ਨੇ।
ਬਿਲਕੁਲ, 250 ਰੁਪਏ ਤੱਕ ਹੈਗੀ ਆ। ਇਹਦੇ ਵਿੱਚ ਹੁੰਦੀਆਂ ਕਈ ਵੈਰਾਈਟੀਆਂ, ਜਿੱਦਾਂ ਦਾ ਅਗਲੇ ਦਾ ਬਜਟ ਆ ਉਹਦੇ ਹਿਸਾਬ ਨਾਲ ਆਪਾਂ।
ਜਦੋਂ ਬਾਈ ਇਹ ਡਿਜ਼ਾਈਨ ਵਗੈਰਾ ਪੈਂਦੇ ਨੇ ਜਿਕਣਾ ਵਿੱਚ ਥੋੜੀ ਜਿਹੀ ਚਮਕ ਜਿਹੀ ਆਉਂਦੀ ਹੈ, ਇਹ ਆਪ ਸੋਚ ਕੇ ਪਾਉਂਦੇ ਹੋ?
ਇਹ 3D ਮਾਈਕਾ ਕਹਿੰਦੇ ਆ ਬਾਈ ਇਹਨਾਂ ਨੂੰ।
3D ਮਾਈਕਾ ਹੁੰਦਾ।
ਬਿਲਕੁਲ। ਤੇ ਜੇ ਥੋੜਾ ਹੋਰ ਘੱਟ ਚ ਜਾਣਾ ਹੈ ਤਾਂ ਇਹ ਆਪਣੇ ਪਾ ਪੂਰੇ ਡਿਜ਼ਾਈਨ ਲੱਗੇ ਆ ਉੱਤੇ।
ਠੀਕ ਹੈ।
ਹੁਣ ਕਈ ਲੋਕ ਮਹਾਰਾਜ ਹਵੇਲੀਆਂ ਵਾਲੇ ਦਰਵਾਜ਼ੇ ਜੋ 30,000 ਜੋ 40,000 ਦੇ ਦਰਵਾਜ਼ੇ, 10-12 ਹਜ਼ਾਰ ਚ ਦਰਵਾਜ਼ੇ ਦੀ ਜੋੜੀ ਬਣ ਜਾਂਦੀ ਬੜੀ ਹੈਵੀ।
ਹਵੇਲੀ ਵਾਲੇ ਜੋੜੇ ਆ ਬਾਈ 10-12 ਹਜ਼ਾਰ ਚ।
ਬਿਲਕੁਲ ਜੀ। ਜਿਹੜੀ ਚੀਜ਼ ਦਰਵਾਜ਼ਿਆਂ ਦਾ ਸਾਡਾ ਚੈਲੰਜ ਹੈ, ਦਰਵਾਜ਼ਿਆਂ ਤੇ ਆਪਣਾ ਤਸੱਲੀ ਜਿੱਦਾਂ ਤੁਸੀਂ ਚਾਹੁੰਦੇ ਹੋ ਆਪਾਂ ਤੁਹਾਨੂੰ ਉਦਾਂ ਤਸੱਲੀ ਕਰਕੇ ਦਵਾਂਗੇ। ਇਹ ਤੇ ਚਾਹੇ ਗੱਡੀ ਚੜਾ ਕੇ ਆਪਣੀ ਦੇਖ ਲਿਓ, ਜੋ ਲੈ ਕੇ ਆਏ ਹੋਵੋਗੇ, ਜਿੱਦਾਂ ਤੁਹਾਡੀ ਤਸੱਲੀ ਹੋਊਗੀ ਉਵੇਂ ਕਰਾਂਗੇ।
ਸਾਗਵਾਨ।
ਬਿਲਕੁਲ। ਇਹ ਮੇਨ ਡੋਰ, ਇਹ ਵੀ ਮੇਨ
ਇਹ ਵੀ ਮੇਨ ਡੋਰ ਹੈ, ਮਤਲਬ ਕਿ ਇਹ ਵੀ ਮਤਲਬ ਕਿ ਇੱਕ ਅਲੱਗ ਜਿਹੀ ਲੁੱਕ ਹੈ ਜੇ ਗੱਲ ਕਰੀਏ, ਡਿਜ਼ਾਈਨ ਵੀ ਅਲੱਗ ਜਿਹਾ।
ਦੇਖੋ ਸੋਬਰ ਜੀ ਲੁੱਕ ਕੋਈ ਚਾਹੁੰਦਾ ਵੀ ਮੈਨੂੰ ਸੋਬਰ ਜੀ ਲੁੱਕ ਮਿਲਾ, ਆਪਾਂ ਉਦਾਂ ਦੀ ਲੁੱਕ ਅਗਲੇ ਨੂੰ ਹੈ ਅਟਰੈਕਟਿਵ ਹੈ, ਅਟਰੈਕਟਿਵ।
ਹਾਂ, ਦੇਖਣ ਨੂੰ ਸਿੰਪਲ ਜਿਹਾ ਲੱਗਦਾ ਪਰ ਮਤਲਬ ਕਿ ਡਿਫਰੈਂਟ ਹੈ, ਅਟਰੈਕਟਿਵ ਹੈ।
ਤੇ ਉਸ ਤੋਂ ਦਾ ਕਰ ਦੋ। ਆ ਜਾਲੀ ਵਾਲੇ ਚੈੱਕ ਕਰਾਓ ਭਾਜੀ,
ਤੇ ਸਾਰੇ ਜਾਲੀਆਂ ਦਰਵਾਜ਼ੇ ਆ।
ਇਹ ਦੇਖੋ, ਦੱਸੋ ਕਿਆ ਸ਼ਾਨਦਾਰ ਦਰਵਾਜ਼ਾ ਭਾਜੀ ਇਹ। ਇਹਨਾਂ ਦਾ ਟ੍ਰੈਂਡਿੰਗ।
ਵਜਨ ਵੀ ਪੂਰਾ ਇਹਨਾਂ ਦਾ ਹੈਵੀ ਹੈ।
ਮਹਾਰਾਜ ਜੇ ਕੋਈ ਦਿੱਕਤ ਆਉਂਦੀ ਹੈ ਵਾਪਸੀ ਹੈ, ਗੱਲ ਇਹ ਖਤਮ ਹੈ।
ਓਕੇ।
ਆਪਾਂ ਕੋਈ ਬਹੁਤੇ ਲੰਬੇ ਚੌੜੇ ਅਗਲਿਆਂ ਨੂੰ ਭਾਸ਼ਣ ਨਹੀਂ ਦੇ ਕੇ ਖੁਸ਼। ਸਾਡੀ ਚੀਜ਼ ਖਰਾਬ ਹੋ ਗਈ ਵਾਪਸੀ।
ਮਤਲਬ ਬਾਈ ਕਹਿੰਦਾ ਵੀ ਕੋਈ ਖਰਾਬ ਹੁੰਦੀ ਚੀਜ਼ ਨਾਲ ਦੀ ਨਾਲ ਵਾਪਸੀ।
ਹਾਂਜੀ। ਹੁਣ ਆਹ ਦੇਖੋ ਮੇਨ ਡੋਰ ਦਿਲਿਆਂ ਵਾਲੇ ਆ। ਜੇ ਬਾਈ ਆਪਾਂ ਤੁਸੀਂ ਤਾਂ ਹੀ ਸਾਡੇ ਕੋਲ ਆਉਂਦੇ ਜੇ ਤੁਹਾਨੂੰ ਆਪਾਂ ਇੱਕ ਵਧੀਆ ਚੀਜ਼ ਪ੍ਰੋਵਾਈਡ ਕਰਾਉਂਦੇ ਆ।
ਕਿਉਂਕਿ ਲੋਕਾਂ ਤੱਕ ਵੀ ਚੀਜ਼ ਉਹੀ ਪਹੁੰਚਦੀ ਜਿਹੜੀ ਵਧੀਆ।
ਠੀਕ, ਬਿਲਕੁਲ ਬਿਲਕੁਲ। ਹੁਣ ਆਹ
ਕਹਿੰਦੇ ਜੀ ਮੋਹਾਲੀ ਚੰਡੀਗੜ੍ਹ ਦੇ ਨਾਲ ਲੱਗਦੀ ਅੱਜ ਇੱਕ ਇਦਾਂ ਦੀ ਆਫਰ ਲੈ ਕੇ ਆਏ ਆ, ਖਰੜ ਨਿਵਾਸੀਆਂ ਲਈ ਵੀ ਬਹੁਤ ਵਧੀਆ ਆਫਰ ਹੈ। ਤੇ ਵੱਧ ਤੋਂ ਵੱਧ ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਜਿਹੜੇ ਨਵਾਂ ਘਰ ਬਣਾਉਣ ਜਾ ਰਹੇ ਨੇ ਜਾਂ ਘਰ ਬਣਾਉਣ ਬਾਰੇ ਸੋਚਣ ਜਾ ਰਹੇ ਨੇ, ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ ਲੱਕੜੀ ਦੀ। ਤੇ ਲੱਕੜੀ ਨੂੰ ਲੈ ਕੇ ਕਹਿੰਦੇ ਜੀ ਖਰੜ ਦੇ ਵਿੱਚ ਕੰਗ ਡੋਰ, ਕੰਗ ਫਰਨੀਚਰ ਵਾਲਿਆਂ ਦਾ ਬੜਾ ਵੱਡਾ ਨਾਮ ਹੈ। ਤੇ ਬਾਈ ਹੁਣੀ ਕਹਿੰਦੇ 100 ਰੁਪਏ ਪਰ ਫੁੱਟ ਤੋਂ ਜਿਹੜੀ ਪਾਲਸ਼ਾਂ ਮਤਲਬ ਕਿ ਸ਼ੁਰੂ ਹੋਣ ਜਾ ਰਹੀ ਹੈ। ਬਾਈ ਹੁਣਾਂ ਨਾਲ ਗੱਲਬਾਤ ਕਰੀਏ। ਬਾਈ ਹੁਣ ਸਾਡਾ ਜੀ, ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਬਹੁਤ ਚੜ੍ਹਦੀ
ਕਹਿੰਦੇ ਜੀ 100 ਰੁਪਏ ਫੁੱਟ ਤੋਂ ਮਤਲਬ ਕਿ ਜਿਹੜੀ ਪਾਲਿਸ਼ ਸ਼ੁਰੂ ਕਰਨ ਜਾ ਰਹੇ ਹੋ।
ਬਿਲਕੁਲ ਜੀ ਬਿਲਕੁਲ, ਆ ਕੇ ਚੈੱਕ ਕਰੋ, ਆਪਣੇ ਕੋਲ ਸਾਰਾ ਹੀ ਜਿੰਨਾ ਵੀ ਪ੍ਰੋਸੈਸ ਹੈਗਾ ਹੈਵੀ ਕੁਆਲਿਟੀ 'ਚ।
ਹਾਂਜੀ।
ਆ ਦੇਖੋ ਪਾਲਿਸ਼ਾਂ, 100 ਰੁਪਏ ਫੁੱਟ ਤੋਂ ਲੈ ਕੇ 150 ਰੁਪਏ ਫੁੱਟ ਤੱਕ ਪਾਲਿਸ਼ਾਂ ਆਪਣੇ ਪਾ Available ਹੈਗੀਆਂ।
ਤੇ ਬਾਈ ਆਪ ਆਪ ਤਿਆਰ ਕਰਦੇ ਹੋ ਸਾਰੀ ਪਾਲਿਸ਼ ਵਗੈਰਾ ਇੱਥੇ ਵੱਜਦੀ ਹੈ?
ਬਿਲਕੁਲ ਬਿਲਕੁਲ ਬਿਲਕੁਲ, ਆਪਣਾ ਗੋਦਾਮ ਤੁਹਾਨੂੰ ਦਿਖਾਇਆ ਸੀਗਾ, ਉਹਦੇ ਵਿੱਚ ਹੈਗਾ। ਤੇ ਉਹ ਸਭ ਤੋਂ ਬੜੀ ਗੱਲ ਆਪਾਂ ਦੱਸਣ ਜਾ ਰਹੇ ਹਾਂ ਮੇਨ ਡੋਰ ਦੀ।
ਹਾਂਜੀ।
ਅੱਜ ਕੱਲ੍ਹ ਲੋਕਾਂ ਦੇ ਬੜੇ ਸਾਡੇ ਭਾਈ ਇਨਕੁਆਇਰੀਆਂ ਆਉਂਦੀਆਂ ਵੀ ਮੇਨ ਡੋਰ ਵਿੱਚ ਕੋਈ ਹੈਵੀ ਚੀਜ਼ ਦੱਸੋ ਜਿਹੜੀ ਸੌਖੀ ਟੁੱਟ ਨਾ ਸਕੇ।
ਹਾਂਜੀ।
ਘੁਣ ਮੱਖੀ, ਇਹ ਬਈ ਇਹ 100 ਸਾਲ ਦੀ ਗਾਰੰਟੀ ਹੈ ਇਹਦੀ ਬਈ ਆਹ ਦਰਵਾਜ਼ੇ ਦੀ।
ਦਰਵਾਜ਼ੇ ਦੀ?
ਬਿਲਕੁਲ ਜੀ। ਘੁੰਮ ਗਿਆ, ਖਰਾਬ ਹੋ ਗਿਆ, ਸਿੱਟ ਜਿਓ, ਜਿਹੜਾ ਮਰਜ਼ੀ ਚੱਕ ਕੇ ਦੋ ਲੈ ਜਿਓ।
ਬਾਈ ਕਿੰਨੇ ਬਾਈ ਕਿੰਨੇ ਦਾ ਦਰਵਾਜ਼ਾ ਜੇ ਗੱਲ ਕਰੀਏ?
ਜਿਹੜਾ ਮਰਜ਼ੀ ਬਣਾ ਲਓ ਸਾਈਜ਼, 8 ਫੁੱਟ ਤੱਕ, 8 ਫੁੱਟ ਤੱਕ ਜਿਹੜਾ ਮਰਜ਼ੀ ਸਾਈਜ਼ ਬਣਾ ਲਓ।
ਇਹ ਸਾਈਜ਼ 100 ਸਾਲ ਦੀ ਗਾਰੰਟੀ?
100 ਸਾਲ ਦੀ ਗਾਰੰਟੀ ਹੈ ਇਹਦੀ। ਤੇ ਇਹ ਦਰਵਾਜ਼ਾ ਕੋਈ ਚੱਕ ਕੇ 50 ਮੀਟਰ ਵੀ ਏਦਾਂ ਲੈ ਗਿਆ, ਉਹਦੀ ਕੋਠੀ ਕੰਮ ਵੀ ਫ੍ਰੀ ਕਰਕੇ ਦੇ ਦਾਂਗੇ।
ਚੱਕ ਹੋ ਜਾਂਦਾ ਬਾਈ ਇਹ?
ਚੱਕ ਕੇ ਦੇਖੋ ਤੁਸੀਂ, ਮਾੜਾ ਜਿਹਾ ਲਾਓ ਜ਼ੋਰ ਮਾੜਾ ਜਿਹਾ।
ਲੱਗਦਾ ਨਹੀਂ ਹੈ ਬਾਈ, ਮਤਲਬ ਬਹੁਤ ਭਾਰੀ, ਵਜਨ ਜ਼ਿਆਦਾ ਹੈ।
ਇਹ ਬਾਈ ਸਪੈਸ਼ਲ NRIਆਂ ਦੀ ਡਿਮਾਂਡ ਤੇ ਆਪਾਂ ਦਰਵਾਜ਼ਾ ਲੈ ਕੇ ਆਏ ਆ। ਪਹਿਲੀ ਗੱਲ, ਇਹ ਦਰਵਾਜ਼ੇ ਦੀ ਜਿਹੜੀ ਮੋਟਾਈ ਵੀ ਹੈ, ਉਹ ਆਮ ਦਰਵਾਜ਼ੇ ਨਾਲੋਂ ਹੈਵੀ ਹੈ।
ਹਾਂਜੀ।
ਇਹ 2-2.5 ਇੰਚ ਮੋਟਾ ਦਰਵਾਜ਼ਾ ਏ। ਤੇ
ਤੇ ਬਾਈ ਜੇ ਗੱਲ ਕਰੀਏ ਅੱਗੇ ਵੀ ਆਪਾਂ ਵੀਡੀਓ ਬਣਾਉਂਦੇ ਆ, ਵੀ ਤੁਸੀਂ ਕਹਿੰਦੇ ਵੀ ਆਪਣੀ ਕੁਆਲਿਟੀ ਮੈਟਰ ਹੁੰਦੀ ਹੈ, ਵੀ ਆਪਾਂ ਕੁਆਲਿਟੀ ਰੱਖਦੇ ਆ, ਚਾਹੇ ਰੇਟ ਘੱਟ ਹੋਵੇ ਪਰ ਕੁਆਲਿਟੀ ਹੁੰਦੀ ਦਰਵਾਜ਼ੇ ਦੇ ਵਿੱਚ।
ਦੇਖੋ ਕੰਮ ਚੱਲ ਰਿਹਾ ਬਹੁਤ ਵਧੀਆ, ਕਿਰਪਾ ਮਹਾਰਾਜ ਦੀ, ਤੇ ਆਪਾਂ ਹਰੇਕ ਬੰਦੇ ਨੂੰ ਬਿਲਕੁਲ ਜਾਇਜ਼ ਰੇਟਾਂ 'ਚ ਸਭ ਤੋਂ ਵਧੀਆ ਸਮਾਨ।
ਹਾਂਜੀ।
25-2500, 3-3 ਹਜ਼ਾਰ ਦੇ ਤੁਸੀਂ ਦਰਵਾਜ਼ੇ ਦੇਖੇ ਹੀ ਹੈ।
ਹਾਂਜੀ।
ਤੇ ਅੱਜ ਦੇ ਟਾਈਮ 'ਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਜੀ ਪਾਲਿਸ਼ ਵਾਲੇ ਦਰਵਾਜ਼ੇ।
ਪਾਲਿਸ਼ ਵਾਲੇ।
ਪਾਲਿਸ਼ ਵਾਲੇ ਦਰਵਾਜ਼ਿਆਂ 'ਚ ਬਹੁਤ ਵੈਰਾਈਟੀ ਆਪਣੇ ਕੋਲ ਨਵੀਂ ਤੋਂ ਨਵੀਂ ਆਈ ਹੈ, ਡਿਜ਼ਾਈਨ ਆਏ, ਜਿਹਨੂੰ ਘੁਣ ਮੱਖੀ ਕੁਛ ਲੱਗ ਗਿਆ ਵਾਪਸੀ ਹੈ।
ਅੱਛਾ, ਵਾਪਸੀ ਹੈ।
ਹਾਂਜੀ। ਉਸ ਤੋਂ
ਜੇ ਤਾਂ ਬਾਈ ਆਹ ਦਰਵਾਜ਼ਾ ਇਹ ਨਵੀਂ ਚੀਜ਼ ਹੈ ਜੀ?
ਇਹ ਉਹ ਚੀਜ਼ ਹੈ ਜਿਹੜਾ ਪਾਲਿਸ਼ ਨਹੀਂ ਕਰਾਊਂਗਾ, ਜ਼ੀਰੋ ਖਰਚਾ ਇਸ ਤੇ ਪਾਲਿਸ਼ ਦਾ।
ਅੱਛਾ,
ਇਹ 1 mm ਮਾਈਕਾ ਹੈਗਾ ਤੇ ਰੀਜ਼ਨੇਬਲ ਰੇਟ ਹੈਗਾ।
ਠੀਕ ਹੈ।
ਇਹ 220 ਤੋਂ ਸਟਾਰਟ ਹੋ ਜਾਂਦਾ, 250 300 ਤੱਕ ਜਾਂਦਾ ਹੈਗਾ ਇਹ ਡਿਜ਼ਾਈਨ ਦੇ ਹਿਸਾਬ ਨਾਲ, ਕਿਉਂਕਿ ਜਿਹੜਾ ਇਹਦਾ ਬੋਰਡ ਹੈਗਾ ਸਭ ਤੋਂ ਹੈਵੀ 35 mm ਮੋਟਾ।
ਤੇ ਠੀਕ ਹੈ। ਤੇ ਬਾਈ ਗੱਲ ਕਰੀਏ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ ਲੱਕੜੀ ਦੇ ਵਿੱਚ, ਦਰਵਾਜ਼ੇ ਦੇ ਵਿੱਚ ਕੰਮ ਕਰਦੇ ਨੂੰ?
10 ਤੋਂ 15 ਸਾਲ ਇਹ ਹੋਏ ਆ ਬਈ, ਇਹ 10 ਸਾਲ ਹੋ ਗਏ ਆ ਕੰਮ ਕਰਦੇ ਨੂੰ ਇਹਨਾਂ ਨੂੰ।
10 ਸਾਲ ਹੋ ਗਏ।
ਬਿਲਕੁਲ ਜੀ।
ਠੀਕ ਹੈ।
ਤੇ ਉਸ ਤੋਂ ਬਾਅਦ ਇਹ ਪਾਲਿਸ਼ਾਂ ਹੈਗੀਆਂ, 100 ਰੁਪਏ ਦਾ ਦਰਵਾਜ਼ਾ ਹੈਗਾ ਇਹ ਪਾਲਿਸ਼ ਦਾ ਫੁੱਟ।
ਤੇ 100 ਰੁਪਏ ਪਰ ਫੁੱਟ ਦਾ।
ਹਾਂਜੀ। ਤੇ ਆਪਣੇ ਨੂੰ ਨਾਰਮਲ ਦਰਵਾਜ਼ੇ ਦੀ ਪਾਲਿਸ਼ 2000 ਰੁਪਏ ਚ ਪੈ ਜਾਂਦੀ ਹੈ, 2000, 2200, 2500 ਤੱਕ ਐਂਡ।
ਠੀਕ ਹੈ।
ਕੋਈ 10,000 ਨਹੀਂ, 5000 ਨਹੀਂ, 6000 ਨਹੀਂ।
ਤੇ ਉਸ ਤੋਂ ਹਿਸਾਬ ਨਾਲ ਇਹ ਦਰਵਾਜ਼ੇ ਹੈਗੇ ਜਿਹੜੇ ਅੱਜ ਦੇ ਟ੍ਰੈਂਡਿੰਗ ਡੋਰ ਹੈ। ਜੇ ਕੋਈ ਬੰਦਾ ਚਾਹੁੰਦਾ ਵੀ ਮੈਨੂੰ ਘੱਟ ਬਜਟ 'ਚ ਚਾਹਵੇ, ਆਹ ਦੇਖੋ, 2500 3000 'ਚ ਦਰਵਾਜ਼ਾ ਦੇਖ ਕੇ ਕਰੋ ਬਾਈ।
ਇਹ ਘੱਟ ਘੱਟ ਬਜਟ ਦੇ ਵਿੱਚ।
ਬਿਲਕੁਲ ਲਗਜ਼ਰੀ ਦਰਵਾਜ਼ਾ ਹੈਗਾ ਤੇ ਡਿਜ਼ਾਈਨ ਇੱਕ ਤੋਂ ਇੱਕ ਉੱਪਰ ਹੈ। ਜੇ ਕੋਈ ਬੰਦਾ ਚਾਹੁੰਦਾ ਯਾਰ ਵੀ ਮੈਨੂੰ ਇਵੇਂ ਦਾ ਡਿਜ਼ਾਈਨ ਚਾਹੀਦਾ, ਇਵੇਂ ਦਾ ਬਣ ਜਾਣਾ। ਜੇ ਕੋਈ ਚਾਹੀਦਾ ਵੀ ਮੈਨੂੰ ਕੁਝ ਨਹੀਂ ਚਾਹੀਦਾ, ਗਰੂਫ ਇਵੇਂ ਦਾ। ਇਹਦੀ ਫਿਨਿਸ਼ਿੰਗ ਚੈੱਕ ਕਰੋ ਤੁਸੀਂ ਹੱਥ ਮਾਰ ਕੇ। ਕੋਈ ਦਿੱਕਤ ਆਂਦੀ ਦਰਵਾਜ਼ੇ ਨੂੰ ਅੱਜ, ਕੱਲ, ਪਰਸੋਂ, ਉਹ ਸਾਡੀ ਜ਼ਿੰਮੇਵਾਰੀ ਹੋਊਗੀ।
ਕਹਿਣ ਦਾ ਮਤਲਬ ਵੀ ਬਰੀਕੀ ਕੰਮ ਬੜਾ ਹੈ, ਡੀਪਲੀ ਕੰਮ ਕਰਦੇ ਹੋ ਜਿਹੜਾ ਵੀ ਕਰਦੇ ਹੋ।
ਬਿਲਕੁਲ ਬਿਲਕੁਲ। ਇਹ ਦੇਖੋ ਭਾਜੀ, ਇਹ ਦਰਵਾਜ਼ੇ ਪੂਰੇ ਹੈਵੀ ਕੁਆਲਿਟੀ 'ਚ ਤਿਆਰ ਹੋਏ ਆ।
ਕੀ ਰੇਟ ਕੀ ਨੇ ਇਹਨਾਂ ਦੀ ਗੱਲ ਕਰੀਏ?
ਇਹ ਮਤਲਬ 200 ਰੁਪਏ ਫੁੱਟ ਤੋਂ ਇਹ ਸ਼ੁਰੂ ਹੋ ਜਾਂਦੀ ਹੈ, 1 mm।
ਥੋੜਾ ਉੱਪਰ ਚਲੇ ਜਾਂਦੇ ਨੇ।
ਬਿਲਕੁਲ, 250 ਰੁਪਏ ਤੱਕ ਹੈਗੀ ਹੈ। ਇਹਦੇ ਵਿੱਚ ਹੁੰਦੀਆਂ ਕਈ ਵੈਰਾਈਟੀਆਂ। ਜਿੱਦਾਂ ਦਾ ਅਗਲੇ ਦਾ ਬਜਟ ਆ, ਉਹਦੇ ਹਿਸਾਬ ਨਾਲ ਆਪਾਂ।
ਜਦੋਂ ਬਾਈ ਇਹ ਡਿਜ਼ਾਈਨ ਵਗੈਰਾ ਪੈਂਦੇ ਨੇ ਜਿਕਣਾ ਵਿੱਚ ਥੋੜੀ ਜਿਹੀ ਚਮਕ ਜਿਹੀ ਆਉਂਦੀ ਹੈ, ਇਹ ਆਪ ਸੋਚ ਕੇ ਪਾਉਂਦੇ ਹੋ?
ਇਹ 3D, ਇਹ 3D ਮਾਈਕਾ ਕਹਿੰਦੇ ਆ ਬਾਈ ਇਹਨਾਂ ਨੂੰ।
3D ਮਾਈਕਾ ਹੁੰਦਾ।
ਬਿਲਕੁਲ। ਤੇ ਜੇ ਥੋੜਾ ਹੋਰ ਘੱਟ ਚ ਜਾਣਾ ਹੈ ਤਾਂ ਇਹ ਆਪਣੇ ਪਾ ਪੂਰੇ ਡਿਜ਼ਾਈਨ ਲੱਗੇ ਆ।
ਠੀਕ ਹੈ।
ਉੱਤੇ ਹੁਣ ਕਈ ਲੋਕਾਂ ਦੀ ਡਿਮਾਂਡ ਹੁੰਦੀ ਆ ਵੀ ਸਾਨੂੰ ਹੈਵੀ ਮੇਨ ਡੋਰ ਡਿਜ਼ਾਈਨ ਦਿਖਾਓ। ਚਾਹੇ ਆਪਣੀ ਗੱਡੀ ਲਿਆ ਕੇ ਚੜਾ ਦਿਓ ਇਹਦੇ ਤੇ, ਪਹਿਲਾਂ ਵੀ ਤੁਸੀਂ ਚੜਾਈ ਸੀਗੀ।
ਚਾਹੇ ਗੱਡੀ ਲੈ ਕੇ ਚੜਾ ਦਿਓ।
ਹਾਂ, ਕਾਰ ਆਪਣੀ। ਹੁਣ ਆਇਆ ਨਾ ਵੀਰ 18 ਦਾ ਟਰਾਲਾ ਲਿਆ ਸੀ। ਤੇ ਉਸ ਤੋਂ ਬਾਅਦ ਇਹ ਤੁਹਾਡੇ ਸਾਹਮਣੇ ਚੜਾਈ ਸੀ ਨਾ ਪਿਛਲੀ ਵੀਡੀਓ 'ਚ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ।
ਕੋਈ ਵਿਕਣੂਗਾ ਨਹੀਂ ਇਹਨਾਂ ਦਾ। ਚੜਾਈ ਦੇ, ਹਾਂਜੀ।
ਤੇ ਇਹ ਚੈੱਕ ਕਰੋ ਭਾਜੀ, ਜਿਹੜੇ ਅੱਜ ਕੱਲ ਮੇਨ ਡੋਰ ਸ਼ਹਿਰਾਂ 'ਚ ਬੜੀਆਂ ਤਗੜੇ ਤਗੜੀਆਂ ਕੋਠੀਆਂ ਨੂੰ ਲੱਗਦੇ ਆ ਇਹ ਡੋਰ, ਤੇ ਇਹਨਾਂ ਦੀ ਵੀ ਆਪਣੇ ਕੋਲ ਫੁੱਲ ਰੇਂਜ ਹੈਗੀ ਆ ਵੈਰਾਈਟੀ।
ਠੀਕ ਹੈ।
ਕੋਈ ਆਪਣੀ ਗੱਡੀ ਲਿਆ ਕੇ ਚੜਾ ਦਿਓ ਇਹਦੇ ਤੇ, ਪਹਿਲਾਂ ਵੀ ਤੁਸੀਂ ਚੜਾਈ ਸੀਗੀ।
ਚਾਹੇ ਗੱਡੀ ਲੈ ਕੇ ਚੜਾ ਦਿਓ।
ਹਾਂ, ਕਾਰ ਆਪਣੀ। ਹੁਣ ਆਇਆ ਨਾ ਵੀਰ 18 ਦਾ ਟਰਾਲਾ ਲਿਆ ਸੀ। ਤੇ ਉਸ ਤੋਂ ਬਾਅਦ ਇਹ ਤੁਹਾਡੇ ਸਾਹਮਣੇ ਚੜਾਈ ਸੀ ਨਾ ਪਿਛਲੀ ਵੀਡੀਓ 'ਚ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ।
ਕੋਈ ਵਿਕਣੂਗਾ ਨਹੀਂ ਇਹਨਾਂ ਦਾ। ਚੜਾਈ ਦੇ, ਹਾਂਜੀ।
ਤੇ ਇਹ ਚੈੱਕ ਕਰੋ ਭਾਜੀ, ਜਿਹੜੇ ਅੱਜ ਕੱਲ ਮੇਨ ਡੋਰ ਸ਼ਹਿਰਾਂ 'ਚ ਬੜੀਆਂ ਤਗੜੇ ਤਗੜੀਆਂ ਕੋਠੀਆਂ ਨੂੰ ਲੱਗਦੇ ਆ ਇਹ ਡੋਰ, ਤੇ ਇਹਨਾਂ ਦੀ ਵੀ ਆਪਣੇ ਕੋਲ ਫੁੱਲ ਰੇਂਜ ਹੈਗੀ ਆ ਵੈਰਾਈਟੀ।
ਠੀਕ ਹੈ।
ਕੋਈ ਚਾਹੁੰਦਾ ਮਾਡਰਨ, ਤੁਹਾਨੂੰ ਆਪਾਂ ਡਿਜ਼ਾਈਨ ਪ੍ਰੈਕਟੀਕਲੀ ਲੱਗੇ ਵੀ ਇੰਨੇ ਕੁ ਦਿਖਾਤੇ ਆ ਕਿ ਅਗਲੇ ਨੂੰ ਬਹੁਤਾ ਕੁਝ ਪੁੱਛਣ ਦੀ ਲੋੜ ਹੀ ਨਹੀਂ ਹੈ। ਇਹ ਦੇਖੋ ਮਹਾਰਾਜ, ਹਵੇਲੀਆਂ ਵਾਲੇ ਦਰਵਾਜ਼ੇ ਜੋ 30,000 ਜੋ 40,000 ਦੇ ਦਰਵਾਜ਼ੇ, 10-12,000 ਚ ਦਰਵਾਜ਼ੇ ਦੀ ਜੋੜੀ ਬਣ ਜਾਂਦੀ ਬੜੀ ਹੈਵੀ।
ਹਵੇਲੀ ਵਾਲੇ ਜੋੜੇ ਆ ਬਾਈ ਇਹ 10-12 ਹਜ਼ਾਰ ਚ।
ਬਿਲਕੁਲ ਜੀ, ਜਿਹੜੀ 30-30 40-40 ਹਜ਼ਾਰ ਚ ਲੱਗਦੇ ਸੀ।
ਠੀਕ ਹੈ।
ਇਹ ਚੈੱਕ ਕਰੋ, ਇਹ ਟੀਕ ਪਲਾਈ ਹੈ। ਇਹਨਾਂ ਦਰਵਾਜ਼ਿਆਂ ਦਾ ਸਾਡਾ ਚੈਲੰਜ ਹੈ, ਦਰਵਾਜ਼ਿਆਂ ਤੇ ਆਪਣਾ ਤਸੱਲੀ ਜਿੱਦਾਂ ਤੁਸੀਂ ਚਾਹੁੰਦੇ ਹੋ, ਆਪਾਂ ਤੁਹਾਨੂੰ ਉਦਾਂ ਤਸੱਲੀ ਕਰਕੇ ਦਵਾਂਗੇ। ਇਹ ਤੇ ਚਾਹੇ ਗੱਡੀ ਚੜਾ ਕੇ ਆਪਣੀ ਦੇਖ ਲਿਓ, ਜੋ ਲੈ ਕੇ ਆਏ ਹੋਵੋਗੇ, ਜਿੱਦਾਂ ਤੁਹਾਡੀ ਤਸੱਲੀ ਹੋਊਗੀ ਉਵੇਂ ਕਰਾਂਗੇ।
ਸਾਗਵਾਨ।
ਬਿਲਕੁਲ। ਇਹ ਮੇਨ ਡੋਰ, ਇਹ ਵੀ ਮੇਨ
ਇਹ ਵੀ ਮੇਨ ਡੋਰ ਹੈ, ਮਤਲਬ ਕਿ ਇਹ ਵੀ ਮਤਲਬ ਕਿ ਇੱਕ ਅਲੱਗ ਜਿਹੀ ਲੁੱਕ ਹੈ ਜੇ ਗੱਲ ਕਰੀਏ, ਡਿਜ਼ਾਈਨ ਵੀ ਅਲੱਗ ਜਿਹਾ।
ਦੇਖੋ ਸੋਬਰ ਜੀ ਲੁੱਕ, ਕੋਈ ਚਾਹੁੰਦਾ ਵੀ ਮੈਨੂੰ ਸੋਬਰ ਜੀ ਲੁੱਕ ਮਿਲੇ, ਆਪਾਂ ਉਦਾਂ ਦੀ ਲੁੱਕ ਅਗਲੇ ਨੂੰ ਹੈ, ਅਟਰੈਕਟਿਵ ਹੈ, ਅਟਰੈਕਟਿਵ।
ਹਾਂ, ਦੇਖਣ ਨੂੰ ਸਿੰਪਲ ਜਿਹਾ ਲੱਗਦਾ ਪਰ ਮਤਲਬ ਕਿ ਡਿਫਰੈਂਟ ਹੈ, ਅਟਰੈਕਟਿਵ ਹੈ।
ਤੇ ਉਸ ਤੋਂ ਬਾਅਦ ਆ ਜਾਓ, ਸਭ ਤੋਂ ਵੱਡੀ ਗੱਲ, ਇਹ ਸ਼ੂ ਰੈਕ ਹੈਗੇ ਆਪਣੇ ਪਾਸ।
ਇਹ ਸ਼ੂਰ ਹੈਗਾ।
ਹਾਂਜੀ, ਬਿਲਕੁਲ ਬਿਲਕੁਲ।
ਇਹ ਬਾਈ ਨਵੀਂ ਚੀਜ਼ ਹੈ ਜੀ ਆਪਣੇ ਕੋਲ ਇਹ।
ਇਹ ਪਹਿਲਾਂ ਮੈਂ ਦੱਸਣੀ ਸੀ, ਚਲੋ ਹੁਣ ਲੇਟ ਹੋ ਗਿਆ ਇਹਨੂੰ ਮੈਂ ਦੱਸਣ ਵੇਲੇ।
ਹਾਂਜੀ।
ਇਹ ਸ਼ੂ ਰੈਕ ਹੈਗੇ ਆ ਆਪਣੇ ਪੂਰੇ, ਜਿੱਥੇ ਮਰਜ਼ੀ ਕੰਧ ਚ ਲਾ ਦਿਓ। ਸਭ ਤੋਂ ਮੇਨ ਬੜੀ ਗੱਲ ਹੈ ਵੀ 6 ਇੰਚੀ ਜਗ੍ਹਾ ਘੇਰਦੇ ਹੈਗੇ ਇਹ।
ਸਿਰਫ 6 ਇੰਚ ਜਗ੍ਹਾ?
ਹਾਂਜੀ।
ਇਹ ਤਾਂ ਖੁੱਲ ਜਾਂਦੇ ਆ।
ਹਾਂ, ਬਿਲਕੁਲ, ਥੱਲੇ ਨੂੰ ਖੁੱਲ ਜਾ, ਕੰਧ 'ਚ ਫਿਕਸ ਹੋ ਜਾਣੇ ਆ।
ਠੀਕ ਹੈ।
ਤੇ ਉਸ ਤੋਂ ਬਾਅਦ ਦੇਖੋ ਜਾਲੀ ਵਾਲੇ ਦਰਵਾਜ਼ੇ।
ਇਹ ਜਾਲੀ ਵਾਲੇ ਦਰਵਾਜ਼ੇ ਆ ਗਏ।
ਕੋਈ ਕਮੀ ਪੇਸ਼ੀ ਹੈ ਤਾਂ ਸਾਨੂੰ ਦੱਸੋ। ਤੇ ਇਹਦੀ ਬੈਕ ਸਾਈਡ ਵੀ ਚੈੱਕ ਕਰੋ ਭਾਜੀ, ਜਿੰਨੀ ਲੱਕੜ ਫਰੰਟ 'ਚ ਹੈ, ਉਨੀ ਹੀ ਬੈਕ ਤੇ ਲੱਕੜ।
ਬਾਈ ਜੀ, ਗੱਲ ਕਰੀਏ ਆਪਣੇ ਮਤਲਬ ਕਿ ਜਿਹੜੇ ਗੋਡਾਊਨ ਆ, ਗੋਡਾਊਨ ਵਿੱਚ ਜਿਹੜੇ ਰੱਖੇ ਹੋਏ ਨੇ ਵਰਕਰ, ਸਾਰੇ ਨਾਲ ਦੀ ਨਾਲ ਕੰਮ ਕਰਦੇ ਨੇ, ਦੇਖ ਸਕਦੇ ਆ ਜਿਹੜੇ ਲੋਕ ਇੱਥੇ ਆਉਣਗੇ।
ਜਿੱਦਾਂ ਅਗਲਾ ਤਸੱਲੀ ਕਹਵੇ, ਜਿਹੜਾ ਮਰਜ਼ੀ ਜਿੱਦਾਂ ਤਸੱਲੀ ਕਰਨਾ ਚਾਹੁੰਦਾ ਉਦਾਂ ਕਰ ਦੋ। ਆਹ ਜਾਲੀ ਵਾਲੇ ਚੈੱਕ ਕਰਾਓ ਭਾਜੀ।
ਇਹ ਸਾਰੇ ਜਾਲੀ ਦੇ ਦਰਵਾਜ਼ੇ ਆ।
ਇਹ ਦੇਖੋ, ਦੱਸੋ ਕਿਆ ਸ਼ਾਨਦਾਰ ਦਰਵਾਜ਼ਾ ਭਾਜੀ ਇਹ। ਇਹਨਾਂ ਦਾ ਟ੍ਰੈਂਡ।
ਵਜ਼ਨ ਵੀ ਪੂਰਾ ਇਹਨਾਂ ਦਾ ਹੈਵੀ ਹੈ।
ਮਹਾਰਾਜ, ਜੇ ਕੋਈ ਦਿੱਕਤ ਆਉਂਦੀ ਹੈ, ਵਾਪਸੀ ਹੈ, ਗੱਲ ਹੀ ਖਤਮ ਹੈ।
ਓਕੇ।
ਆਪਾਂ ਕੋਈ ਬਹੁਤੇ ਲੰਬੇ ਚੌੜੇ ਅਗਲਿਆਂ ਨੂੰ ਭਾਸ਼ਣ ਨਹੀਂ ਦੇ ਕੇ ਖੁਸ਼। ਸਾਡੀ ਚੀਜ਼ ਖਰਾਬ ਹੋ ਗਈ, ਵਾਪਸੀ।
ਮਤਲਬ ਬਾਈ ਕਹਿੰਦਾ ਵੀ ਕੋਈ ਖਰਾਬ ਹੁੰਦੀ ਚੀਜ਼, ਨਾਲ ਦੀ ਨਾਲ ਵਾਪਸੀ।
ਹਾਂਜੀ, ਹੁਣ ਆਹ ਦੇਖੋ ਮੇਨ ਡੋਰ ਦਿਲਿਆਂ ਵਾਲੇ ਆ। ਜੇ ਬਾਈ ਆਪਾਂ, ਤੁਸੀਂ ਤਾਂ ਹੀ ਸਾਡੇ ਕੋਲ ਆਉਂਦੇ ਜੇ ਤੁਹਾਨੂੰ ਆਪਾਂ ਇੱਕ ਵਧੀਆ ਚੀਜ਼ ਪ੍ਰੋਵਾਈਡ ਕਰਾਉਂਦੇ ਆ।
ਕਿਉਂਕਿ ਲੋਕਾਂ ਤੱਕ ਵੀ ਚੀਜ਼ ਉਹੀ ਪਹੁੰਚਦੀ ਜਿਹੜੀ ਵਧੀਆ।
ਬਿਲਕੁਲ ਬਿਲਕੁਲ। ਹੁਣ ਆਉਣ ਵਾਲਾ ਟਾਈਮ ਬਾਈ ਕੁਆਲਿਟੀ ਦਾ ਹੈਗਾ। ਤੇ ਜੇ ਤੁਸੀਂ ਵਧੀਆ ਕੰਮ ਕਰਾਉਣਾ ਹੈਗਾ ਤਾਂ ਇੱਕ ਵਧੀਆ ਬੰਦੇ ਨਾਲ ਜੁੜੋ, ਤਾਂ ਜੋ ਕੱਲ ਕੋਈ ਦਿੱਕਤ ਆਵੇ ਅਗਲਾ ਹੱਲ ਕਰਕੇ ਦੇਵੇ।
ਹੱਲ ਕਰਕੇ ਦੇਵੇ।
ਲੱਕੜ ਦਾ ਕੰਮ ਹੈ, ਦਿੱਕਤਾਂ 50 ਆ ਜਾਂਦੀਆਂ ਇਹਨਾਂ ਵਿੱਚ। ਤੇ ਜਿਹੜਾ ਹੱਲ ਕਰਕੇ ਦਿੰਦਾ ਉਹੀ ਤੁਹਾਡਾ ਲੌਂਗ ਲਾਸਟਿੰਗ ਖੜਦਾ ਹੈਗਾ। ਮੇਨ ਗੱਲ ਟਰਸਟ ਦੀ ਆ।
ਤੇ ਜੇ ਬਾਈ ਗੱਲ ਕਰੀਏ ਕਿੱਥੇ ਤੱਕ ਕੰਮ ਚੱਲ ਰਿਹਾ ਪੰਜਾਬ ਦੇ ਵਿੱਚ ਆਪਣੀ ਕੋਠੀ ਦਾ ਕੰਮ?
ਜਿੱਦਾਂ ਪੰਜਾਬ ਹੈ, ਪੰਜਾਬ ਤੋਂ ਬਾਹਰ ਵੀ ਆਂਧਰਾ ਪ੍ਰਦੇਸ਼, ਸਾਰਾ ਦਿੱਲੀ ਤੱਕ ਆਪਣਾ ਸਮਾਨ ਜਾਂਦਾ ਬਾਈ।
ਓਕੇ। ਦਿੱਲੀ ਤੱਕ ਆਪਣਾ ਸਮਾਨ ਜਾਂਦਾ।
ਹੋਲਸੇਲ ਦਾ ਕੰਮ ਹੈ, ਕੋਈ ਲੁੱਟਣ ਖੋਹ ਵਾਲਾ ਕੰਮ ਨਹੀਂ ਹੈ। ਜੇ ਆਪਾਂ ਕਹਿ ਦਈਏ 4 ਇੰਚੀ ਹੈ ਤਾਂ 4 ਇੰਚੀ ਹੈਗੀ।
ਠੀਕ ਹੈ।
ਜੇ ਕੋਈ 5 ਇੰਚੀ ਲਵਾਉਣਾ ਚਾਹੁੰਦਾ ਤਾਂ 5 ਇੰਚੀ ਹੈਗੀ।
ਮਤਲਬ ਕਿ ਦੱਸ ਕੇ ਕਰਨਾ ਕੰਮ ਜੋ ਕਰਨਾ।
ਜੇ ਟੀਕ ਪਲਾਈ 'ਚ ਜਾਣਾ ਚਾਹੁੰਦਾ ਅਗਲਾ, ਟੀਕ ਪਲਾਈ 'ਚ ਜਾਵੇ। ਦੇਖੋ, ਕੋਈ ਸਾਡੇ ਕੋਲ ਆਉਣ ਦਾ ਮੇਨ ਬੈਨੀਫਿਟ ਹੈਗਾ ਇੱਕ ਤਸੱਲੀ। ਸਭ ਤੋਂ ਬੜੀ ਗੱਲ ਹੈ, ਆਪਾਂ ਤਸੱਲੀ ਕਰਕੇ ਅਗਲੇ ਨੂੰ ਭੇਜਾਂਗੇ। ਕੋਈ ਇਹੋ ਜਿਹੀ ਗੱਲ ਨਹੀਂ ਹੈ ਲੁੱਟਾਂ ਖੋਹਾਂ ਵਾਲੀ। ਰੀਜ਼ਨੇਬਲ ਰੇਟ ਹੋਊਗਾ, ਤਸੱਲੀ ਹੋਊਗੀ।
ਤਸੱਲੀ ਹੋਊਗੀ। ਤੇ ਬਾਈ ਪਹੁੰਚਣਾ ਕਿੱਥੇ, ਇੱਕ ਵਾਰ ਐਡਰੈਸ ਵੀ ਦੱਸ ਦਿਓ ਆਪਾਂ।
ਮਹਾਰਾਜ, KFC ਦੇ ਕੋਲ ਆਪੋਜ਼ਿਟ ਸਾਈਡ ਕੰਗ ਡੋਰ ਹੈਗਾ, ਓਸਟਨ ਜਿਮ ਕੋਲ, ਉਹ KFC ਹੈ ਸਿੱਧਾ ਹੀ।
ਠੀਕ ਹੈ। ਸਾਹਮਣੇ ਉਹ ਜਿਹੜੀ ਬਿਲਡਿੰਗ ਹੈ।
ਹਾਂਜੀ, ਬਸ।
ਨਵੀਂ ਬਿਲਡਿੰਗ U-turn ਲੈ ਕੇ।
ਘੁੰਮ ਕੇ ਆਓ ਥੱਲੇ ਨੂੰ, ਸਿੱਧਾ ਕੰਗ ਡੋਰ ਕੋਲ। ਹਾਂਜੀ, ਅੱਗੇ ਵੀ ਆਪਣਾ ਇੱਕ ਗੋਦਾਮ ਹੈਗਾ।
ਹਾਂਜੀ।
ਤੇ ਇੱਥੇ ਵੀ ਹੈਗਾ ਮੇਨ ਸ਼ੋਰੂਮ ਆਪਣਾ।
ਠੀਕ ਹੈ, ਤੇ ਜਰੂਰ ਵਿਜ਼ਿਟ ਕਰੋ ਜਿਨ੍ਹਾਂ ਨੇ ਘਰ ਬਣਾਉਣ ਬਾਰੇ ਸੋਚ ਰਹੇ ਹੋ। ਕਿ ਬਾਈ ਹੁਣੀ ਕਹਿੰਦੇ ਪੰਜਾਬ 'ਚ ਤਾਂ ਕੰਮ ਚੱਲੇ ਰਿਹਾ, ਪੰਜਾਬ ਤੋਂ ਬਾਹਰ ਵੀ ਵੱਡੇ ਲੈਵਲ ਦੇ ਉੱਪਰ ਕੰਮ ਚੱਲ ਰਿਹਾ ਫਰਨੀਚਰ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਕੰਗ ਡੋਰ ਵਾਲਿਆਂ ਨਾਲ ਸੰਪਰਕ ਕੀਤਾ ਜਾਵੇ। ਧੰਨਵਾਦ ਜੀ।